ਪੰਜਾਬ ਦੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਦਾਣਾ ਮੰਡੀ ਵਿੱਚ ਕਥਿਤ ਤੌਰ ਉੱਤੇ ਇੱਕ ਕਿਸਾਨ ਵੱਲੋਂ ਮਜ਼ਦੂਰ ਨਾਲ ਹੋਈ ਹੱਥੋਂ-ਪਾਈ ਤੋਂ ਬਾਅਦ ਮਜ਼ਦੂਰਾਂ ਨੇ ਲੇਬਰ ਯੂਨੀਅਨ ਦੀ ਅਗਵਾਈ ਵਿੱਚ ਧਰਨਾ ਲਾ ਲਿਆ। ਸੀਜ਼ਨ ਦੀ ਸ਼ੁਰੂਆਤ ਵਿੱਚ ਹੀ ਕੰਮ ਛੱਡ ਕੇ ਲੇਬਰ ਵੱਲੋਂ ਇਸ ਮਾਮਲੇ ਵਿੱਚ ਸੰਬੰਧਿਤ ਵਿਅਕਤੀ ਵਿਰੁੱਧ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਮੌਕੇ ਤੇ ਪਹੁੰਚ ਕੇ ਪੁਲਿਸ ਨੇ ਮਾਮਲੇ ਦੀ ਜਾਂਚ ਉਪਰੰਤ ਠੋਸ ਕਾਰਵਾਈ ਦਾ ਭਰੋਸਾ ਦਿਵਾਇਆ। ਇਸ ਪੂਰੇ ਮਾਮਲੇ ਸੰਬੰਧੀ ਮਜ਼ਦੂਰ ਯੂਨੀਅਨ ਦੇ ਆਗੂਆਂ ਅਤੇ ਪੀੜਤ ਮਜ਼ਦੂਰਾਂ ਦਾ ਕਹਿਣਾ ਹੈ ਕਿ ਉਹ ਮੰਡੀ ਵਿੱਚ ਕਣਕ ਦੀ ਫਸਲ ਇੱਕ ਟਰਾਲੀ ਤੋਂ ਲੁਹਾ ਰਹੇ ਸਨ ਕਿ ਇੱਕ ਕਿਸਾਨ ਨੇ ਮਾਮੂਲੀ ਗੱਲਬਾਤ ਨੂੰ ਲੈ ਕੇ ਮਜ਼ਦੂਰ ਨਾਲ ਗਲਤ ਵਿਵਹਾਰ ਕਰਦਿਆਂ ਉਸ ਦੇ ਥੱਪੜ ਮਾਰ ਦਿੱਤਾ, ਜਿਸ ਉਪਰੰਤ ਉਸਨੇ ਪੁਲਿਸ ਬੁਲਾ ਕੇ ਮਜ਼ਦੂਰ ਦੇ ਵਿਰੁੱਧ ਹੀ ਕਾਰਵਾਈ ਕਰਨ ਦੇ ਲਈ ਆਖਿਆ। ਇਸ ਮਾਮਲੇ ਵਿੱਚ ਜਦ ਮਜ਼ਦੂਰ ਯੂਨੀਅਨ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਮੰਡੀ ਵਿੱਚ ਧਰਨਾ ਲਾਇਆ ਅਤੇ ਮੰਗ ਕੀਤੀ ਕਿ ਮਜ਼ਦੂਰ ਦੇ ਨਾਲ ਹੱਥੋਂ-ਪਾਈ ਕਰਨ ਵਾਲੇ ਕਿਸਾਨ ਵਿਰੁੱਧ ਕਾਰਵਾਈ ਕੀਤੀ ਜਾਵੇ।
ਕੀ ਹੋਇਆ, ਕੀ ਧਰਨਾ ਲਾਇਆ?
ਉਹ ਧਰਨਾ ਜੋ ਲਾਇਆ ਹੈ ਕਿ ਸਾਥ ਜ਼ਿਮੀਂਦਾਰਾਂ ਨੇ ਸਾਨੂੰ ਬਿਨਾਂ ਮਤਲਬ ਗਰੀਬ ਆਦਮੀ ਨੂੰ ਨਾ ਦਾਣੇ ਟਰਾਲੀ ਉਤਾਰੀ ਜਾਣੇ ਸੀ, ਉਹਨੇ ਆ ਕੇ ਲਪੇੜੇ ਮਾਰੇ ਹੈ ਸਾਡੇ ਔਰ ਸੋਟੀ ਵੀ ਮਾਰੀ ਹੈ ਗਰੀਬ ਆਦਮੀ ਔਰ ਗਾਲਾਂ ਵੀ ਕੱਢੀ ਹੈ ਮਾਂ बहन की सारे जगह और जा
ਕਿਉਂ ਕੱਢੀਆਂ, ਕਿਉਂ ਕਿਉਂ ਮਾਰਿਆ, ਕਿਉਂ?
और दाने में ट्राली ਉਤਾਰੀ ਜਾਣੇ ਸੀ ਨਾ, इसलिए ਬੋਕਰ ਤੇ ਦਾਣੇ ਇਕੱਠੇ उनके ਥੋੜੇ ਜਿਹੇ ਸੀ, ਕੋਈ ਤਰਪਾਲ ਖਾਲੀ ਪਈ ਸੀ उसके पीछे।
ਨਹੀਂ, ਕੀ ਤਰਪਾਲ ਉਹਨਾਂ ਦੀ ਸੀ?
ਹਾਂ।
ਕਿਉਂ ਮਾਰਿਆ, ਕਿਉਂ?
है।
ਕਿਉਂ ਮਾਰਿਆ, ਕਿਉਂ? ਤਰਪਾਲ ਉਹਨਾਂ ਦੀ ਸੀ ਕਿ ਕੀ
हाँ, उन्हीं की तरपाल ਸੀ ना, खाली जगह में ਪਈ ਸੀ, वो हटाई तरपाल, उसी में लपेड़े मार करे और सोटी मारी है।
ਅਹ ਕੌਣ ਸੀ ਜ਼ਿਮੀਂਦਾਰ?
और पम्मा का पम्मा ਸੀ, पम्मे का पापा ਸੀ।
ਕਿੱਥੋਂ ਦਾ ਰਹਿਣ ਵਾਲਾ?
ਅਸੀਂ ਇਸ ਇਸ ਲਈ ਧਰਨਾ ਲਾਇਆ, ਸਾਡੇ ਆਹ ਮਜ਼ਦੂਰ ਦੇ ਗ- ਲੰਬੂ ਦੇ ਥੱਪੜ ਮਾਰਾ ਜ਼ਿਮੀਂਦਾਰ ਨੇ। ਅਸੀਂ ਉਹਨੂੰ ਕਿਹਾ, ਚਲੋ ਜਿਹੜੀ ਵੀ ਧਾਰਾ ਦੀ ਗਲਤੀ ਆ, ਆਪਾਂ ਸੋਰੀ ਫੀਲ ਕਰਾ ਦਿੰਦੇ ਹਾਂ। ਉਸਨੇ ਫਿਰ ਪੁਲਿਸ ਬੁਲਾਈ ਫੋਨ ਤੇ। ਜਦੋਂ ਅਸੀਂ ਬੁਲਾਉਂਦੇ ਹਾਂ ਪੁਲਿਸ, ਉਦੋਂ ਤਿੰਨ ਤਿੰਨ ਘੰਟੇ ਪੁਲਿਸ ਨਹੀਂ ਆਉਂਦੀ। ਉਸਨੇ ਆਪਣੀ ਪਾਵਰ ਦਾ ਇਸਤੇਮਾਲ ਕਰਕੇ ਪੁਲਿਸ ਇੱਕ ਮਿੰਟ 'ਚ ਬੁਲਾ ਲਈ। ਸਾਡੇ ਬੰਦੇ ਚੁਕਾ ਤੇ ਜਾਂ ਨਾਲੇ ਕਹਿੰਦਾ ਵੀ ਇਹਨਾਂ ਗੋਲੀਆਂ ਪਾ ਦਿਓ। ਦੱਸੋ ਸਰ, ਸਰਕਾਰ ਇਹਨਾਂ ਦੀ ਤੇ ਗੋਲੀਆਂ ਥੋੜੀ ਪਾਵਾਂ ਗਰੀਬ ਬੰਦਿਆਂ ਦੇ।
ਕੀ ਗੱਲ ਕੀ ਹੋਈ ਸੀ?
ਬਿਨਾਂ ਦਰਖਾਸਤ ਤੋਂ ਸਾਡੇ ਬੰਦੇ ਨੂੰ ਚੱਕ ਕੇ ਲੈ ਗਏ।
ਕਿਉਂ ਲੜ- ਕੁੱਟਿਆ ਕਿਉਂ ਸੀਗਾ?
ਹਾਂਜੀ।
ਕੀ ਗੱਲ ਬਾਤ?
ਜਗ੍ਹਾ ਦਾ ਮਸਲਾ ਸੀ, ਜਗ੍ਹਾ ਟਰਾਲੀ ਦਾ ਲੁਹਾਣੀ ਸੀ ਤੇ ਉਹਨੇ ਜਾ ਕੇ ਜਾ ਕੇ ਸੋਟੀ ਮਾਰਤੀ। ਸੋਟੀ ਤੋਂ ਬਾਅਦ।
ਅੱਜ ਸਵੇਰ ਦਾਣਾ ਮੰਡੀ ਦੇ ਵਿੱਚ ਮਜ਼ਦੂਰ ਦੁ- ਮਜ਼ਦੂਰ ਯੂਨੀਅਨ ਤੇ ਕਿਸਾਨ ਪੰਮਾ ਸਿੰਘ ਦੀ ਆਪਸ ਵਿੱਚ ਦੀ ਕਣਕ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋ ਗਈ ਸੀ, ਜਿਸ ਜਿਸ ਸੰਬੰਧੀ ਮਜ਼ਦੂਰ ਦਿਲਦਾਰ ਸਿੰਘ ਨੇ ਇੱਕ ਮੈਨੂੰ ਦਰਖਾਸਤ ਦਿੱਤੀ ਹੈ ਪੰਮਾ ਸਿੰਘ ਦੇ ਖਿਲਾਫ। ਉਹਦੀ ਛਾਣਬੀਣ ਕਰਕੇ ਜੋ ਕਾਰਵਾਈ ਬਣਦੀ ਆ, ਅਮਲ ਵਿੱਚ ਲਿਆਂਦੀ ਜਾਵੇਗੀ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।